ਜੀ ਮਿੱਤਰੋ, ਕੀ ਹਾਲ ਚਾਲ ਹੈ ਤੁਹਾਡਾ? ਤੁਹਾਡੇ ਲਈ ਫੇਰ ਆਪਾਂ ਬੁਢਾਪੇ ਪੈਨਸ਼ਨ ਲੈਂਦੇ ਹੋਏ ਬਜ਼ੁਰਗਾਂ ਦੀ ਫਨੀ ਕਮੈਂਟਾਂ ਵਾਲੀ ਵੀਡੀਓ ਲੈ ਕੇ ਆ ਚੁੱਕੇ ਹਾਂ। ਲੱਗਦਾ ਬਜ਼ੁਰਗਾਂ ਤੇ ਵੀ instagram ਦਾ ਭੂਤ ਸਵਾਰ ਹੋ ਗਿਆ। ਜੀ ਮਿੱਤਰੋ, ਹੁਣ ਆਹ ਵੀਡੀਓ ਵੇਖੋ, ਫਿਰ ਆਪਾਂ ਲੋਕਾਂ ਵੱਲੋਂ ਕੀਤੇ ਹੋਏ ਬਹੁਤ ਹੀ ਜ਼ਬਰਦਸਤ ਫਨੀ ਕਮੈਂਟ ਪੜ੍ਹਦੇ ਹਾਂ ਤੇ ਚਲੋ ਫਿਰ ਆਜੋ।
ਉਹ ਹੀਰੋ ਹੈ ਮੇਰਾ, ਮੇਰੀ ਰੂਹ ਦਾ ਹਾਣੀ।
ਤੇ ਬਾਬਾ ਪੇਨ ਕਿਲਰ ਵਰਗਾ, ਸਾਰੇ ਦਰਦ ਮਿਟਾ ਦਿੰਦਾ। ਲੱਗਦਾ ਬਾਬੇ ਨੇ ਇਸ ਉਮਰ 'ਚ ਪੱਦ ਵਾਲੀ ਨਾਲੀ ਪੜਵਾ ਲੈਣੀ।
ਮੈਂ ਹੋਵਾਂ ਸੈਡ ਜਦੋਂ।
ਦਾਦਾ ਜੀ ਨਹੀਂ, ਮੁਟਿਆਰ।
ਨਾ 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 ਨਾ।
ਮੈਂ ਹੋਵਾਂ ਸੈਡ ਜਦੋਂ, ਉਹ ਝੱਟ ਹਸਾ ਲੈਂਦਾ।
ਲੱਗਦਾ ਦਾਦੀ ਦੀ ਆਤਮਾ ਆ ਗਈ ਦਾਦੇ 'ਚ।
बात तो सही है।
ਇਹਨੂੰ ਤਾਂ ਮੇਰਾ ਦਾਦਾ ਅਮਰਾ ਸਾਂਭੂ।
ਉਹ ਹੀਰੋ ਹੈ ਮੇਰਾ, ਮੇਰੀ ਰੂਹ ਦਾ ਹਾਣੀ। ਮੈਂ ਹੋਵਾਂ ਸੈਡ ਜਦੋਂ।
ਲੋਕਾਂ ਦੇ ਜਵਾਕ ਵਿਗੜਦੇ ਆ, ਇੱਥੇ ਤਾਂ ਇਹਨਾਂ ਦਾ ਬਾਪੂ ਹੀ ਵਿਗੜਿਆ ਫਿਰਦਾ। ਅੰਕਲ ਜੀ, ਇਸ ਉਮਰ 'ਚ ਤੇਰੇ ਕੜੱਲ ਪੈ ਗਈ ਤਾਂ ਨਿਕਲਣੀ ਨਹੀਂ ਛੇਤੀ।
ਬੋਲਣੋਂ ਵੀ ਤੂੰ ਰਹਿ ਗਿਆ ਪਾਰਟੀ, ਵਿਆਹ ਦੀ ਦੇਣੀ ਕੀ ਸੱਜਣਾ।
ਵੀਰ, ਤੈਨੂੰ ਫਿਰੌਤੀ ਦੀਆਂ ਕਾਲਾਂ ਆਉਣ ਲੱਗ ਪਈਆਂ ਹੋਣੀਆਂ ਤੇਰੀ ਇੰਨੀ ਚੜ੍ਹਾਈ ਦੇਖ ਕੇ।
ਹਾਏ, ਬੋਲਣੋਂ ਵੀ ਤੂੰ ਰਹਿ ਗਿਆ ਪਾਰਟੀ, ਵਿਆਹ ਦੀ ਦੇਣੀ ਕੀ ਸੱਜਣਾ।
ਵੀਰ, ਇਹ ਗੱਲ ਤੂੰ ਉਹਨੂੰ ਫੋਨ ਤੇ ਵੀ ਕਹਿ ਸਕਦਾ ਸੀ, ਗਾਣਾ ਗਾ ਕੇ ਸਾਡੇ ਕੰਨਾਂ ਦੇ ਪਰਦੇ ਕਿਉਂ ਪਾੜੀ ਜਾਂਦਾ? ਨਾਲੇ ਵੀਰ, ਅਖਾੜਾ ਲਵਾਣਾ, ਕਿੰਨੇ ਪੈਸੇ ਲਏਗਾ? ਸਟੇਜ ਤੇ ਚੜ੍ਹਾ ਕੇ ਤੇਰੇ ਸਿਰ 'ਚ ਜੁੱਤੀਆਂ ਮਾਰਨੀਆਂ। ਸਿਰ ਤੇਰਾ, ਜੁੱਤੀਆਂ ਸਾਡੀਆਂ।
गजब बेइज्जती है।
ਬੋਲਣੋਂ ਵੀ ਤੂੰ ਰਹਿ ਗਿਆ ਪਾਰਟੀ, ਵਿਆਹ ਦੀ ਦੇਣੀ ਕੀ ਸੱਜਣਾ। ਹਾਏ।
ਧੰਨ ਆ ਉਹ ਬੰਦੇ ਜਿਹੜੇ ਸਾਹਮਣੇ ਬੈਠਾ ਤੇਰਾ ਗੀਤ ਸੁਣੀ ਜਾਂਦੇ ਆ। ਨਾਲੇ ਵੀਰ, ਮੈਂ ਤੇਰਾ ਬਹੁਤ ਵੱਡਾ ਫੈਨ ਆ, ਤੂੰ ਮੈਨੂੰ ਜਿੱਥੇ ਵੀ ਮਿਲੇਗਾ ਤੇਰੇ ਛਾਤੀ 'ਚ ਲੱਤਾਂ ਮਾਰਨੀਆਂ ਮੈਂ।
भाई, यहाँ पे क्या हो रहा भाई?
ਬੋਲਣੋਂ ਵੀ ਤੂੰ ਰਹਿ ਗਿਆ ਪਾਰਟੀ, ਵਿਆਹ ਦੀ ਦੇਣੀ ਕੀ ਸੱਜਣਾ।
ਪਾਰਟੀ ਤਾਂ ਹੋ ਗਈ ਸੀ, ਬਸ ਥੋੜ੍ਹਾ ਭੋਰਾ ਝੋਰਾ ਰਹਿ ਗਿਆ ਸੀ ਲੱਡੂਆਂ ਦਾ ਤੇ ਜਲੇਬੀਆਂ ਦਾ, ਜਦੋਂ ਮਰਜ਼ੀ ਆ ਕੇ ਲੈ ਜਾਈਂ।
ਓ ਯਾਰ ਨੂੰ ਮਨਾਉਣ ਦਾ ਚੱਜ ਹੋਣਾ ਚਾਹੀਦਾ।
ਤੇ ਗਾਣਾ ਗਾਣ ਲਈ ਤੇਰੇ ਮੂੰਹ 'ਚ ਇੱਕ ਅੱਧਾ ਦੰਦ ਹੋਣਾ ਚਾਹੀਦਾ।
बात तो सही है।
ਯਾਰ ਨੂੰ ਮਨਾਉਣ ਦਾ ਚੱਜ ਹੋਣਾ ਚਾਹੀਦਾ।
ਤੂੰ ਵੀ ਜ਼ਿਆਦਾ ਲੰਬੀ ਹੇਕ ਨਾ ਲਾ ਅੰਕਲ, ਕਿਤੇ ਤੇਰੇ ਪ੍ਰਾਣ ਨਾ ਨਿਕਲ ਜਾਣ। ਨਾਲੇ ਗਾਣ ਦਾ ਵੀ ਚੱਜ ਹੋਣਾ ਚਾਹੀਦਾ ਅੰਕਲ, ਹਰੇਕ ਵਾਰ ਨਹੀਂ ਭੋਰੀ ਦੀ। ਹੁਣ ਆਹ ਡੀਡੀ ਪੰਜਾਬੀ ਵਾਲੇ ਕਿਹਨੇ ਖੁੱਲ੍ਹੇ ਛੱਡਤੇ? ਲਾਸਟ 'ਚ ਤਾਂ ਉਲਟੀ ਕਰ ਦੇਣੀ ਸੀ ਅੰਕਲ ਨੇ।
ਓ ਯਾਰ ਨੂੰ ਮਨਾਉਣ ਦਾ ਚੱਜ ਹੋਣਾ ਚਾਹੀਦਾ, ਯਾਰ ਨੂੰ ਮਨਾਉਣ ਦਾ ਚੱਜ ਹੋਣਾ ਚਾਹੀਦਾ।
ਤੇਰੇ ਹੱਥ 'ਚ ਅੰਕਲ ਕਣਕ ਵਾਲਾ ਛੱਜ ਹੋਣਾ ਚਾਹੀਦਾ, ਕੱਲੇ ਹੱਥ ਹਿੱਲਦੇ ਸਹੀ ਨਹੀਂ ਲੱਗਦੇ। ਸਹੇਲੀ ਨੂੰ ਆਹ ਗਾਣਾ ਸੁਣਾਇਆ, ਬਲੌਕ ਹੀ ਕਰ ਗਈ।
शाबाश।
ਚੱਜ ਹੋਣਾ ਚਾਹੀਦਾ।
ਅੰਕਲ ਹਟੀਂ ਨਾ ਜਿੰਨਾ ਚਿਰ ਕੁਲਦੀਪ ਮਾਣਕ ਥੱਲੇ ਆ ਕੇ ਤੇਰੇ ਚਿੱਤੜਾਂ 'ਚ ਤੂੰਬੀ ਨਹੀਂ ਫਸਾ ਕੇ ਜਾਂਦਾ।